ਅੰਤਰਰਾਸ਼ਟਰੀ ਪਹਿਲਵਾਨ Vinesh Phogat ਦੀਆਂ ਜਿੱਥੇ ਮੁਸ਼ਕਲਾਂ ਵਧੀਆਂ ਸਨ, ਉੱਥੇ ਹੁਣ ਇੱਕ ਸਨਮਾਨ ਦੇਣ ਦੀ ਗੱਲ ਸਾਹਮਣੇ ਆਈ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਐਲਾਨ ਕੀਤਾ ਹੈ ਕਿ 4 ਕਰੋੜ ਰੁਪਈਆ Vinesh Phogat ਨੂੰ ਇਨਾਮ ਵਜੋਂ ਦਿੱਤਾ ਜਾਏਗਾ। ਹਾਲਾਂਕਿ ਹਰਿਆਣਾ ਸਰਕਾਰ ਹੀ ਬਾਕੀ ਸੂਬਿਆਂ ਦੇ ਮੁਕਾਬਲੇ ਇਨਾਮੀ ਰਾਸ਼ੀ ਦੇਣ ਦੇ ਵਿੱਚ ਮੋਹਰੀਆਂ ਕਤਾਰਾਂ ਦੇ ਵਿੱਚ ਖੜੀ ਦਿਖਾਈ ਦਿੰਦੀ ਹੈ। ਹਰਿਆਣਾ ਦੇ ਵਿੱਚ ਚਾਂਦੀ ਦਾ ਮੈਡਲ ਜਿੱਤਣ ਦੇ ਬਰਾਬਰ ਦੀ ਇਨਾਮੀ ਰਾਸ਼ੀ ਦਾ ਐਲਾਨ ਹੋਇਆ ਹੈ। 4 ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ। ਹਾਲਾਂਕਿ ਵੱਖ-ਵੱਖ ਸੰਸਥਾਵਾਂ ਵੱਲੋਂ ਵੀ ਕਿਤੇ ਨਾ ਕਿਤੇ ਕਿਸੇ ਵੱਲੋਂ 25 ਲੱਖ ਰੁਪਏ, ਖਾਸ ਕਰਕੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਦੇ ਵੱਲੋਂ ਵੀ ਐਲਾਨ ਹੋਇਆ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮੈਡਲ ਜਿੱਤਣ ਨੂੰ ਲੈ ਕੇ ਜਿਹੜੀਆਂ ਰਾਸ਼ੀ ਨਿਰਧਾਰਤ ਕੀਤੀ ਗਈ ਹੈ, ਉਸ ਦੇ ਵਿੱਚੋਂ ਕੁਝ ਯੋਗਦਾਨ ਉਹਨਾਂ ਵੱਲੋਂ ਪਾਉਣ ਦਾ ਵੀ ਦਾਅਵਾ ਕੀਤਾ ਗਿਆ। ਹਾਲਾਂਕਿ Vinesh Phogat ਦਾ ਜਿਹੜਾ 100 ਗ੍ਰਾਮ ਭਾਰ ਦੇ ਵਾਧੇ ਦੇ ਕਰਕੇ ਫਾਈਨਲ ਮੁਕਾਬਲਾ ਖੇਡਣ ਤੋਂ ਪਹਿਲਾਂ ਹੀ ਬਾਹਰ ਹੋ ਜਾਣਾ ਓਲੰਪਿਕ 'ਚ, ਜਿੱਥੇ ਸਾਰਿਆਂ ਨੂੰ ਦੁੱਖ ਦੇ ਰਿਹਾ ਸੀ। ਹਾਲਾਂਕਿ 4 ਕਰੋੜ ਦੀ ਇਨਾਮੀ ਰਾਸ਼ੀ, ਸੀਐਮ ਦਾ ਦਾਅਵਾ ਹੈ ਕਿ ਮੁੱਖ ਮੰਤਰੀ ਦਾ ਦਾਅਵਾ ਹੈ ਕਿ ਉਹ ਇਸ ਕਰਕੇ ਨਹੀਂ ਕਿ ਉਸ ਦੇ ਬਰਾਬਰ ਜਿਹੜਾ ਮੈਡਲ ਸੀ ਜਾਂ ਫਾਈਨਲ ਦਾ ਮੁਕਾਬਲਾ ਖੇਡਿਆ ਜਾਣਾ ਸੀ, ਪਰ ਅਸੀਂ ਜ਼ੋਰਦਾਰ ਸਵਾਗਤ ਕਰਾਂਗੇ Vinesh Phogat ਦਾ ਜਦੋਂ ਉਹ ਸਾਡੇ ਵਤਨ ਪਰਤੇਗੀ, ਜਦੋਂ ਆਪਣੀ ਉਹ ਪਿੰਡ ਪਰਤੇਗੀ, ਆਪਣੇ ਪਰਿਵਾਰ ਕੋਲ ਪੁੱਜੇਗੀ, ਤਾਂ ਕਿਸੇ ਗੱਲੋਂ ਵੀ ਸਰਕਾਰੀ ਸਨਮਾਨਾਂ ਦੇ ਵਿੱਚ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਉਸ ਦੀ ਹੌਸਲਾ ਅਫਜ਼ਾਈ ਦੇ ਲਈ ਅੱਗੇ ਤੋਂ ਵੀ ਸਰਕਾਰ ਉਸ ਦੇ ਨਾਲ ਖੜੇਗੀ। ਇਹ ਹਰਿਆਣਾ ਸਰਕਾਰ ਦਾ ਦਾਅਵਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ। ਦਰਅਸਲ ਨਾਇਬ ਸੈਣੀ ਨੇ ਇੱਕ ਟਵੀਟ ਦੇ ਜ਼ਰੀਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਹਰਿਆਣਾ ਦੀ ਸਾਡੀ ਬਹਾਦਰ ਕੁੜੀ Vinesh Phogat ਨੇ ਜ਼ਬਰਦਸਤ ਪ੍ਰਦਰਸ਼ਨ ਕਰਕੇ ਓਲੰਪਿਕ ਦੇ ਵਿੱਚ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ, ਦਾਖਲਾ ਲਿਆ ਸੀ, ਪ੍ਰਵੇਸ਼ ਕੀਤਾ ਸੀ ਔਰ ਕਈ ਕਾਰਨਾਂ ਦੇ ਕਰਕੇ ਉਹ ਭਾਵੇਂ ਬੇਸ਼ੱਕ ਓਲੰਪਿਕ ਦਾ ਫਾਈਨਲ ਨਹੀਂ ਖੇਡ ਸਕੀ, ਪਰ ਅਸੀਂ ਉਸ ਦੇ ਲਈ ਇੱਕ, ਉਹ ਸਾਡੇ ਲਈ ਇੱਕ ਚੈਂਪੀਅਨ ਹੈ ਹਮਾਰੇ ਜਿਹੜੀ ਹੈ। ਉਹਨਾਂ ਨੇ ਨਾਲ ਅੱਗੇ ਜ਼ਿਕਰ ਕੀਤਾ ਹੈ ਕਿ ਸਰਕਾਰ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ Vinesh Phogat ਦਾ ਸਵਾਗਤ ਤੇ ਉਸ ਦਾ ਜਿਹੜਾ ਮੈਡਲਿਸਟ ਦੀ ਤਰ੍ਹਾਂ ਕੀਤਾ ਜਾਵੇਗਾ, ਜਿਵੇਂ ਕੋਈ ਮੈਡਲ ਜਿੱਤ ਕੇ ਆਇਆ ਹੁੰਦਾ। ਹਰਿਆਣਾ ਸਰਕਾਰ ਓਲੰਪਿਕ ਜਿਹੜੇ ਨੇ ਪਦਕ ਵਿਜੇਤਾ ਨੇ, ਜਿਹੜੇ ਤਗਮੇ ਜਿੱਤਦੇ ਨੇ, ਉਹਨਾਂ ਦਾ ਸਨਮਾਨ, ਇਨਾਮ ਤੇ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਉਹ ਸਾਰਾ ਕੁਝ Vinesh Phogat ਨੂੰ ਮੁਹੱਈਆ ਕਰਵਾਇਆ ਜਾਵੇਗਾ ਔਰ ਸਾਨੂੰ ਸਾਡੀ ਵਿਨੇਸ਼ ਦੇ ਉੱਤੇ ਪੂਰਾ ਗਰਵ ਹੈ, ਪੂਰਾ ਮਾਣ ਹੈ, ਇਹ ਨਾਇਬ ਸੈਣੀ ਕਹਿ ਰਹੇ ਨੇ। ਹਾਲਾਂਕਿ Vinesh Phogat ਨੇ ਕਿੰਨੀ ਮਿਹਨਤ ਕੀਤੀ, ਉਸ ਦਾ ਵਜ਼ਨ ਹੈ ਜਿਹੜਾ 52.7 ਕਿਲੋਗ੍ਰਾਮ ਹੋ ਗਿਆ ਸੀ, ਕਿਉਂਕਿ ਉਸਨੇ ਇੱਕੋ ਦਿਨ 'ਚ ਤਿੰਨ ਮੁਕਾਬਲਿਆਂ ਦੇ ਵਿੱਚ ਜਿਹੜੀ ਆ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਡਾਈਟੀਸ਼ੀਅਨ ਜਾਂ ਨਾਲ ਗਏ ਜਿਹੜੇ ਡਾਕਟਰੀ ਟੀਮ ਸੀ, ਉਹਨਾਂ ਨੇ ਕਿਹਾ ਕਿ ਉਸ ਦੀ ਬਾਡੀ ਡੀਹਾਈਡਰੇਸ਼ਨ ਨਾ ਹੋ ਜਾਵੇ ਤੇ ਇਸ ਦੇ ਲਈ ਉਸ ਨੂੰ ਕੁਝ ਖਾਣਾ ਪਵੇਗਾ ਤੇ ਇਸ ਦੇ ਲਈ ਖਾਣੇ ਦਾ ਪ੍ਰਬੰਧ ਵੀ ਹੁੰਦਾ ਹੈ। ਫਿਰ ਉਹ ਵਜ਼ਨ ਇੱਕਦਮ ਖਾਣ ਦੇ ਨਾਲ ਵੱਧ ਜਾਂਦਾ ਹੈ। ਔਰ ਮਾਹਰ ਇਹ ਵੀ ਕਹਿੰਦੇ ਨੇ ਕਿ ਖਾਸ ਕਰਕੇ ਜਿਹੜੀਆਂ ਫੀਮੇਲ ਜਿਹੜੀਆਂ ਖਿਡਾਰਨਾਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਵਜ਼ਨ ਘਟਾਉਣ ਦੇ ਵਿੱਚ ਕਾਫੀ ਜ਼ਿਆਦਾ ਸਮਾਂ ਲੱਗਦਾ ਮੁਕਾਬਲਤਨ ਮਰਦਾਂ ਦੇ ਵਜ਼ਨ ਘਟਾਉਣ ਦੇ। ਇਹ ਬਜਰੰਗ ਪੁਨੀਆ ਨੇ ਵੀ ਇੱਕ ਇੰਟਰਵਿਊ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਸੀ। ਤਾਂ vinesh Phogat ਦੀ ਜਿੱਥੇ ਫਾਈਨਲ ਨਾ ਖੇਡੇ ਜਾਣ ਕਰਕੇ ਮੁਸ਼ਕਲ ਵਧੀ ਸੀ, ਤੇ ਉੱਥੇ ਹੀ ਹੁਣ ਹਰਿਆਣਾ ਸਰਕਾਰ ਨੇ 4 ਕਰੋੜ ਰੁਪਏ ਦੇਣ ਦਾ, ਇਨਾਮੀ ਰਾਸ਼ੀ ਦੇਣ ਦਾ ਔਰ ਸਾਰੀਆਂ ਉਸ ਸਹੂਲਤਾਂ ਦੇਣ ਦਾ ਦਾਅਵਾ ਕੀਤਾ, ਕਿਉਂਕਿ vinesh Phogat ਉਹਨਾਂ ਵਿੱਚੋਂ ਇੱਕ ਸੀ ਕਿ ਉਹ ਬਾਕੀ ਪਹਿਲਵਾਨਾਂ ਦੇ ਵੀ ਲੜਦੀ ਦਿਖਾਈ ਦਿੱਤੀ ਸੀ। ਜੰਤਰ ਮੰਤਰ ਦੇ ਵਿੱਚ ਉਸ ਦੇ ਨਾਲ ਕਿਵੇਂ ਸਲੂਕ ਕੀਤਾ ਗਿਆ, ਇਹ ਵੀ ਸਾਰੇ ਜਾਣਦੇ ਨੇ। ਹਾਲਾਂਕਿ ਕੇਂਦਰ ਸਰਕਾਰ ਦੇ ਖਿਲਾਫ ਬੜੀ ਆਵਾਜ਼ ਚੁੱਕੀ ਗਈ, ਖਾਸ ਕਰਕੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਜਿਹੜੇ ਕਿ WFI ਦੇ ਚੀਫ ਸਨ, ਉਸ ਦੇ ਉੱਤੇ ਬੜੇ ਦੋਸ਼ ਲਾਏ ਗਏ ਗੰਭੀਰ ਰੂਪ ਦੇ ਵਿੱਚ। ਹਾਲਾਂਕਿ ਕਾਨੂੰਨੀ ਰੂਪ ਦੇ ਵਿੱਚ ਉਸ ਨੂੰ ਭਾਵੇਂ ਰਾਹਤ ਮਿਲੀ, ਘੱਟ ਮਿਲੀ, ਵੱਧ ਮਿਲੀ, ਇਸ ਤਰ੍ਹਾਂ ਹੋਵੇ, ਉਸਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਸੀ ਕਿ ਮੇਰੇ ਤੇ ਲਾਏ ਗਏ ਦੋਸ਼ ਜੇਕਰ ਸੱਚੇ ਸਾਬਤ ਹੁੰਦੇ ਨੇ ਤੇ ਮੈਨੂੰ ਫਾਂਸੀ ਤੇ ਚਾਹੇ ਟੰਗ ਦਿਓ। ਇਹ ਗੱਲਾਂ ਹੁੰਦੀਆਂ ਰਹੀਆਂ। ਪਰ ਜਿੱਥੋਂ ਤੱਕ ਰਹੀ ਗੱਲ vinesh Phogat ਦੀ, ਉਸਨੇ ਸਰਕਾਰ ਤੇ ਵੀ ਸਮੇਂ-ਸਮੇਂ ਤੇ ਸਵਾਲ ਔਰ ਖੇਡ ਪ੍ਰਬੰਧਾਂ ਦੇ ਉੱਤੇ ਵੀ ਸਵਾਲ ਚੁੱਕੇ ਨੇ। ਖਾਸ ਕਰਕੇ ਇੱਕ ਟਵੀਟ ਜਿਹੜਾ ਕਿ ਅਪ੍ਰੈਲ 2024 ਦਾ ਹੀ ਹੈ, olympic 'ਚ ਜਾਣ ਤੋਂ ਪਹਿਲਾਂ ਕਿਵੇਂ ਉਸਨੇ ਸ਼ੰਕੇ ਪੈਦਾ ਹੋ ਗਏ ਕਿ ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ vinesh Phogat ਨੇ ਕਿ ਜੇਕਰ ਮੈਨੂੰ ਪਾਣੀ ਦੇ ਬਹਾਨੇ ਜਾਂ ਮੈਨੂੰ ਕੋਈ ਹੋਰ ਡਾਈਟ ਦੇਣ ਦੇ ਬਹਾਨੇ ਵੀ ਮੇਰੇ ਖਾਣੇ ਦੇ ਵਿੱਚ ਕੁਝ ਵੀ ਮਿਲਾਇਆ ਜਾ ਸਕਦਾ ਹੈ ਤਾਂ ਕਿ ਮੇਰਾ ਡੋਪ ਟੈਸਟ ਆ ਜਿਹੜਾ ਉਹ ਪੋਜ਼ਿਟਿਵ ਆ ਜਾਵੇ। ਇੱਥੋਂ ਤੱਕ ਵੀ ਸ਼ੰਕੇ ਆ ਜਿਹੜੇ vinesh Phogat ਦੇ ਮਨ ਵਿੱਚ ਰਹਿੰਦੇ ਆ। ਪਰ ਵਜਨ ਵਧਣ ਵਾਲੀ ਗੱਲ ਦੇ ਵਿੱਚ vinesh Phogat ਨੇ ਇਹ ਵੀ ਆਪਣੇ ਕੋਚਾਂ ਨੂੰ ਦੱਸਿਆ ਮੌਕੇ ਤੇ ਕਿ ਖੇਡ ਦਾ ਹਿੱਸਾ ਹੈ, ਔਰ ਕਈ ਇਸ ਨੂੰ ਸਾਜ਼ਿਸ਼ ਦੇ ਰੂਪ ਦੇ ਵਿੱਚ ਦੇਖ ਰਹੇ ਨੇ ਲੋਕ ਤੇ ਕਈ ਇਸ ਨੂੰ ਕਹਿ ਰਹੇ ਨੇ ਕਿ vinesh Phogat ਦੇ ਨਾਲ ਧੱਕਾ ਹੋਇਆ। ਪਰ ਇਸ ਦੇ ਵਿੱਚ ਸਪਸ਼ਟ ਕਰ ਦਿੱਤਾ ਹੈ ਜਿਹੜੇ ਕਿ olympic ਦੇ ਜਿਹੜੇ ਭਾਰਤ ਦੇ ਨੁਮਾਇੰਦੇ ਨੇ, ਉਹਨਾਂ ਨੇ ਉੱਥੇ ਜਾ ਕੇ ਅਪੀਲ ਵੀ ਪਾਈ, ਪਰ ਇਹ ਕਿਹਾ ਜਾ ਰਿਹਾ ਹੈ ਖੇਡ ਮਾਹਰਾਂ ਦੇ ਵੱਲੋਂ ਕਿ ਨਿਯਮ ਤਾਂ ਨਿਯਮ ਨੇ, ਉਹਨਾਂ ਦਾ ਸਾਨੂੰ ਸਨਮਾਨ ਕਰਨਾ ਪੈਣਾ ਹੈ, ਇਸ ਵਿੱਚ ਭਾਰਤ ਦੀ ਅਪੀਲ ਕੁਝ ਵੀ ਨਹੀਂ ਕਰੇਗੀ। ਜਿੱਥੇ ਹੁਣ ਫਾਈਨਲ ਦਾ ਖੇਡਣ ਦਾ ਸੁਪਨਾ vinesh Phogat ਦਾ ਫਿਲਹਾਲ ਦੀ ਘੜੀ ਅਧੂਰਾ ਰਹਿ ਗਿਆ, ਪਰ ਦੇਸ਼ ਦੇ ਲੋਕਾਂ ਦੀਆਂ ਦੁਆਵਾਂ, ਸ਼ੁਭ ਕਾਮਨਾਵਾਂ vinesh Phogat ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਉੱਥੇ ਹਰਿਆਣਾ ਸਰਕਾਰ ਨੇ ਹੁਣ 4 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਤੇ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਕਿ ਇੱਕ ਤਗਮਾ ਜੇਤੂ ਖਿਡਾਰੀ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਦੇਣ ਦਾ ਐਲਾਨ ਹਰਿਆਣਾ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਔਰ ਇੱਥੋਂ ਤੱਕ ਵੀ ਕਿਹਾ ਗਿਆ ਕਿ ਜ਼ੋਰ ਸ਼ੋਰ ਦੇ ਨਾਲ ਸ਼ਾਨਦਾਰ ਸਵਾਗਤ ਆ ਜਿਹੜਾ vinesh Phogat ਦਾ ਹਰਿਆਣੇ ਦੇ ਅੰਦਰ ਕੀਤਾ ਜਾਵੇਗਾ। ਉਹ ਸਾਡੀ ਦੇਸ਼ ਦੀ ਬੇਟੀ ਹੈ, ਉਹ ਸਾਡਾ ਮਾਣ ਹੈ, ਉਹ ਸਾਡਾ ਗਰਵ ਹੈ, ਇਹ ਹਰਿਆਣਾ ਦੇ CM Nayab Saini ਨੇ ਐਲਾਨ ਕੀਤਾ ਹੈ। ਦੇਖਦੇ ਹਾਂ ਕਿ ਹੁਣ vinesh Phogat ਜਦੋਂ ਵਤਨ ਪਰਤੇਗੀ, ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ vinesh Phogat ਆਪਣੇ ਕੌੜੇ ਮਿੱਠੇ ਤਜਰਬੇ ਕਿਸ ਰੂਪ ਦੇ ਵਿੱਚ ਸਾਂਝੇ ਕਰਦੇ ਨੇ। ਪਰ ਫਿਲਹਾਲ ਦੀ ਘੜੀ ਉਹਨਾਂ ਦੀ ਇੱਕ ਬਿਆਨ ਹੀ ਆ ਜਿਹੜਾ ਪਬਲਿਕ ਡੋਮੇਨ ਦੇ ਵਿੱਚ, ਮੀਡੀਆ ਦੇ ਵਿੱਚ ਸੁਰਖੀਆਂ ਬਣਿਆ, ਜਿਸ ਦੇ ਵਿੱਚ ਉਸਨੇ ਇਹ ਗੱਲ ਨੂੰ ਸਵੀਕਾਰ ਕੀਤਾ ਕਿ ਇਹ ਤਾਂ ਖੇਡ ਦਾ ਹਿੱਸਾ ਹੈ, ਜੋ ਹੋਇਆ ਹੋ ਗਿਆ, ਹੁਣ ਇਸ ਦੇ ਉੱਤੇ ਕੁਝ ਵੀ ਪਛਤਾਉਣ ਦਾ ਫਾਇਦਾ ਨਹੀਂ ਹੈ। ਪਰ ਇਸ ਦੇ ਨਾਲ ਦੁੱਖ ਜ਼ਰੂਰ ਸਾਰਿਆਂ ਨੂੰ ਲੱਗਿਆ, ਪਰ ਉੱਥੇ ਹੀ ਹੁਣ ਧਰਵਾਸ ਦੇਣ ਦੇ ਲਈ, ਹੋਰ ਅੱਗੇ ਵਧਣ ਦੇ ਲਈ, vinesh Phogat ਨੂੰ ਹੱਲਾਸ਼ੇਰੀ ਦੇਣ ਦੇ ਲਈ ਸਰਕਾਰ ਦੇ ਵੱਲੋਂ ਤੇ ਕੁਝ ਸੰਸਥਾਵਾਂ ਦੇ ਵੱਲੋਂ ਐਲਾਨ ਕੀਤੇ ਜਾ ਰਹੇ ਨੇ ਕਿ ਅਸੀਂ ਅਜਿਹੇ ਸਮੇਂ ਦੇ ਵਿੱਚ ਵੀ vinesh Phogat ਦੇ ਨਾਲ ਖੜ੍ਹੇ ਹਾਂ। ਤੁਹਾਨੂੰ ਹਰਿਆਣਾ ਸਰਕਾਰ ਦਾ ਫੈਸਲਾ ਕਿਵੇਂ ਲੱਗਿਆ? ਤੁਸੀਂ ਵੀ ਆਪਣੇ ਆਪਣੇ ਮਨ ਦੇ ਵਿਚਾਰ ਸਾਂਝੇ ਕਰ ਸਕਦੇ ਹੋ ਔਰ ਅੱਗੇ ਤੋਂ ਕਈ ਖਿਡਾਰੀ ਜਿਹੜੇ ਨੇ ਉਹ ਵੀ ਇਸ ਦੇ ਲਈ ਸਾਵਧਾਨ ਰਹਿਣਗੇ ਕਿ ਕੁਝ ਵੀ ਅਜਿਹੇ ਮੁਕਾਬਲਿਆਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਓਲੰਪਿਕ ਦੇ ਵਿੱਚ ਜਿਹੜੇ ਨਿਯਮ ਤੈਅ ਹੋ ਜਾਂਦੇ ਨੇ, ਫਿਰ ਉਹਨਾਂ ਦੇ ਅੱਗੇ ਫਿਰ ਕਿਸੇ ਇੱਕ ਸਰਕਾਰ ਦੇ ਵੱਸ ਦੀ ਗੱਲ ਨਹੀਂ ਰਹਿ ਜਾਂਦੀ। ਉਸ ਦੇ ਵਿੱਚ ਫਿਰ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਾਂ ਓਲੰਪਿਕ ਦੇ ਜਿਹੜੇ ਨਿਯਮ ਤੈਅ ਕਰਨ ਵਾਲੀਆਂ ਕਮੇਟੀਆਂ ਨੇ, ਇਹ ਸਾਰੀਆਂ ਗੱਲਾਂ ਫਿਰ ਉਸ ਦੇ ਉੱਤੇ ਨਿਰਭਰ ਕਰਦੀਆਂ ਨੇ, ਜਿਸ ਦੇ ਵਿੱਚ ਲਗਭਗ ਸਾਰੇ ਹੀ ਓਲੰਪਿਕ ਦੇਸ਼ ਨੇ, ਜਿਹੜੇ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਦੇਸ਼, ਉਹ ਵੀ ਉਸ ਦੀ ਨੁਮਾਇੰਦਗੀ ਕਰਦੇ ਨੇ। ਫਿਲਹਾਲ vinesh Phogat ਦੇ ਲਈ ਇੱਕ ਰਾਹਤ ਦੀ ਖਬਰ ਜ਼ਰੂਰ ਹੈ ਕਿ ਉਸ ਨੂੰ ਸਨਮਾਨਾਂ ਦੀ ਕਮੀ ਨਹੀਂ ਰਹਿਣ ਦਿੱਤੀ ਜਾਣ ਦੀ ਦਾਅਵੇ ਹੋ ਰਹੇ ਨੇ, ਪਰ ਜਿਹੜਾ ਇੱਕ ਫਾਈਨਲ ਖੇਡਣ ਦਾ ਮੁਕਾਬਲਾ ਉਹ ਜ਼ਰੂਰ ਅਧੂਰਾ ਰਹਿ ਜਾਵੇਗਾ।